ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਚੱਲਦੇ ਤਣਾਅ ਦੇ ਤਹਿਤ ਪੰਜਾਬ ਦੇ ਤਿੰਨ ਪਿੰਡਾਂ ਵਿੱਚ ਰਾਤ ਨੂੰ ਮਿਜ਼ਾਈਲਾਂ ਸੁੱਟੀਆਂ ਗਈਆਂ। ਫਟਣ ਤੋਂ ਪਹਿਲਾਂ ਹੀ ਉਹਨਾਂ ਨੂੰ ਨਿਊਟਰਲਾਈਜ਼ ਕੀਤਾ ਗਿਆ। ਸੱਤ ਮਿੰਟ ਵਿੱਚ ਛੇ ਧਮਾਕੇ ਹੋਏ ਨੇ। ਆਰਮੀ ਨਾਲ ਲੈ ਗਈ ਅਤੇ ਪੁਲਿਸ ਦੀਆਂ ਛੁੱਟੀਆਂ ਵੀ ਰੱਦ ਕਰ ਦਿੱਤੀਆਂ। ਪੂਰੀ ਖਬਰ ਆ, ਭਾਰਤ ਅਤੇ ਪਾਕਿਸਤਾਨ ਵਿਚਕਾਰ ਵਧ ਰਹੇ ਤਣਾਅ ਦੇ ਮੱਦੇਨਜ਼ਰ ਪੰਜਾਬ ਦੇ ਜ਼ਿਲ੍ਹਾ ਅੰਮ੍ਰਿਤਸਰ ਦੇ ਕਈ ਪਿੰਡਾਂ ਦੇ ਵਿੱਚ ਮਿਜ਼ਾਈਲਾਂ ਸੁੱਟੀਆਂ ਗਈਆਂ ਨੇ। ਆਪਰੇਸ਼ਨ ਸਿੰਦੂਰ ਏਅਰ ਸਟ੍ਰਾਈਕ ਤੋਂ ਬਾਅਦ ਅੰਮ੍ਰਿਤਸਰ ਦੇ ਜ਼ਿਲ੍ਹੇ ਦੇ ਪਿੰਡਾਂ ਵਿੱਚ ਵੀ ਇਹ ਖਬਰ ਸਾਹਮਣੇ ਆਈ ਹੈ। ਇਹ ਮਿਜ਼ਾਈਲ ਅੰਮ੍ਰਿਤਸਰ ਦੇ ਤਿੰਨ ਪਿੰਡਾਂ ਵਿੱਚ ਡਿੱਗੀ ਹੈ। ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ssp maninder singh ਹੋਣਾਂ ਨੇ ਇਸ ਦੀ ਪੁਸ਼ਟੀ ਵੀ ਕਰ ਦਿੱਤੀ ਹੈ ਤੇ ਕਿਹਾ ਕਿ ਇਸ ਦੀ ਤੁਰੰਤ ਜਾਣਕਾਰੀ ਇੰਡੀਅਨ ਆਰਮੀ ਨੂੰ ਦਿੱਤੀ ਗਈ। ਇਸ ਤੋਂ ਬਾਅਦ ਆਰਮੀ ਮੌਕੇ ਤੇ ਪਹੁੰਚ ਗਈ ਹੈ ਤੇ ਉਹ ਡਿੱਗੀਆਂ ਹੋਈਆਂ ਮਿਜ਼ਾਈਲਾਂ ਆਪਣੇ ਕਬਜ਼ੇ ਵਿੱਚ ਲੈ ਕੇ ਨਾਲ ਚਲ ਗਈ। ਇਹ ਮਿਜ਼ਾਈਲ ਪਿੰਡ ਤਤਾਲਾ, ਜੇਠੂਵਾਲ ਅਤੇ ਪੰਧੇਰ ਪਿੰਡ ਵਿੱਚ ਡਿੱਗੀਆਂ ਨੇ, ਜਿਸ ਤੋਂ ਬਾਅਦ ਅੰਮ੍ਰਿਤਸਰ ਵਿੱਚ ਵੀ blackout ਕੀਤਾ ਗਿਆ। ਉਧਰ ਪੰਜਾਬ ਪੁਲਿਸ ਦੇ ਅਧਿਕਾਰੀਆਂ ਤੇ ਕਰਮਚਾਰੀਆਂ ਦੀਆਂ ਛੁੱਟੀਆਂ ਕੈਂਸਲ ਕਰ ਦਿੱਤੀਆਂ ਗਈਆਂ। ਪਿੰਡਾਂ ਵਿੱਚ ਮਿਜ਼ਾਈਲ ਡਿੱਗਣ ਦੇ ਬਾਅਦ ਜਿਹੜੇ ਨੇ ਮੀਡੀਆ ਉਹਨਾਂ ਪਿੰਡਾਂ ਵਿੱਚ ਪਹੁੰਚ ਗਿਆ। ਏਅਰ ਫੋਰਸ ਦੇ ਨਾਲ ਜੁੜੇ ਦੋ ਡਿਫੈਂਸ ਐਕਸਪਰਟਾਂ ਦੇ ਨਾਲ ਵੀ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਇਹ ਮਿਜ਼ਾਈਲ ਹੀ ਹੈ ਜਿਸ ਭਾਰਤ ਤੇ ਪਾਕਿਸਤਾਨ ਦੋਨੇ ਜਿਹੜੇ ਮੁਲਕ ਨੇ ਉਹਨਾਂ ਇਹੋ ਜਿਹੀਆਂ ਮਿਜ਼ਾਈਲਾਂ ਦੀ ਵਰਤੋਂ ਕਰਦੇ ਨੇ। ਅਜਿਹੀ ਸੰਭਾਵਨਾ ਹੋ ਸਕਦੀ ਹੈ ਕਿ ਪਾਕਿਸਤਾਨ ਵੱਲੋਂ ਇਹ ਅਟੈਕ ਕੀਤਾ ਗਿਆ, ਲੇਕਿਨ ਭਾਰਤ ਦੇ ਐਂਟੀ ਮਿਜ਼ਾਈਲ ਸਿਸਟਮ ਨੇ ਇਹਨਾਂ ਨੂੰ ਆਸਮਾਨ ਦੇ ਵਿੱਚ ਹੀ ਨਿਊਟਰਲਾਈਜ਼ ਕਰ ਦਿੱਤਾ ਗਿਆ। ਇਹ ਮਿਸਾਈਲਾਂ ਐਕਸਪਲੋਡ ਨਹੀਂ ਹੋਈ, ਯਾਨੀ ਕਿ ਹਵਾ ਦੇ ਵਿੱਚ ਹੀ ਜਿਹੜੀ ਉਹ ਫਟੀ ਨਹੀਂ ਆ। ਅੰਮ੍ਰਿਤਸਰ ਤੇ ਜਿਹੜੀਆਂ ਫੋਟੋਆਂ ਵੀ ਸਾਹਮਣੇ ਆਈਆਂ, ਜਿਹੜੀਆਂ ਇਹ ਮਿਜ਼ਾਈਲਾਂ ਪੰਜਾਬ ਅੰਮ੍ਰਿਤਸਰ ਦੇ ਤਿੰਨ ਪਿੰਡਾਂ ਵਿੱਚ ਡਿੱਗੀਆਂ ਨੇ। ਇਹ ਵੀ ਮੰਨਿਆ ਜਾ ਰਿਹਾ ਕਿ ਬੁੱਧ ਵੀਰਵਾਰ ਦੀ ਰਾਤ ਇੱਕ ਵਜੇ ਤੋਂ ਲੈ ਕੇ ਰਾਤ ਦੇ ਇੱਕ ਵੱਜ ਕੇ ਨੌ ਮਿੰਟ ਦੇ ਵਿਚਕਾਰ ਅੰਮ੍ਰਿਤਸਰ 'ਚ ਸੱਤ ਮਿੰਟ ਦੇ ਵਿੱਚ ਵਿੱਚ ਛੇ ਵਾਰ-ਵਾਰ ਜਿਹੜੇ ਧਮਾਕੇ ਉਹ ਲੋਕਾਂ ਨੇ ਆਵਾਜ਼ ਸੁਣੀ ਆ ਔਰ ਤੁਰੰਤ ਫਿਰ ਜਿਹੜੀ ਆ ਕਾਰਵਾਈ ਜਿਹੜੀ ਆ ਆਰਮੀ ਵੱਲੋਂ ਵੀ ਕੀਤੀ ਗਈ। ਇਸ ਦੌਰਾਨ ਅੰਮ੍ਰਿਤਸਰ ਦੇ ਤੁਰੰਤ blackout ਵੀ ਕੀਤਾ ਗਿਆ। ਹਾਲਾਂਕਿ ਅੰਮ੍ਰਿਤਸਰ ਪੁਲਿਸ ਨੇ ਇਸ ਨੂੰ ਸੋਨਿਕ ਸਾਊਂਡ ਦੱਸਿਆ। ਅੰਮ੍ਰਿਤਸਰ ਪੁਲਿਸ ਕਮਿਸ਼ਨਰ gurpreet singh bhullar ਨੇ ਕਿਹਾ ਕਿ ਇਹ ਸੋਨਿਕ ਸਾਊਂਡ ਹੋ ਸਕਦੀ ਹੈ, ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਗਰਾਊਂਡ ਤੇ ਸਭ ਚੈੱਕ ਕਰਵਾਇਆ ਗਿਆ, ਕਿਸੇ ਵੀ ਤਰ੍ਹਾਂ ਦੇ ਹਮਲੇ ਦੀ ਪੁਸ਼ਟੀ ਨਹੀਂ ਹੈ। ਸੋਨਿਕ ਸਾਊਂਡ ਇੱਕ ਤੇਜ਼ ਧਮਾਕੇ ਵਰਗੀ ਆਵਾਜ਼ ਹੁੰਦੀ ਹੈ, ਵਿਮਾਨ ਦੀ ਤੇਜ਼ ਗਤੀ ਦੇ ਨਾਲ ਇਹ ਆਵਾਜ਼ ਪੈਦਾ ਹੋ ਸਕਦੀ ਹੈ। ਪੁਲਿਸ ਕਮਿਸ਼ਨਰ ਜਿਸ ਸੋਨਿਕ ਸਾਊਂਡ ਦੀ ਗੱਲ ਕਰਦੇ ਨੇ, ਇਹ ਉਦੋਂ ਸੁਣਾਈ ਦਿੰਦੀ ਹੈ ਜਦ ਕਿਸੇ ਵੀ ਜਹਾਜ਼ ਜਾਂ ਚੀਜ਼ ਦੀ ਜਿਹੜੀ ਸਪੀਡ ਦੀ ਗਤੀ ਲਗਭਗ ਬਾਰਾਂ ਸੌ ਪੱਚੀ ਕਿਲੋਮੀਟਰ ਪ੍ਰਤੀ ਘੰਟੇ ਦੇ ਦੀ ਤੇਜ਼ ਹੁੰਦੀ ਹੈ। ਆਮ ਤੌਰ ਤੇ ਫਾਈਟਰ ਜੈਟਸ ਦੇ ਕਾਰਨ ਹੀ ਹੁੰਦੀ ਹੈ। ਪਿੰਡ ਦੇ ਲੋਕਾਂ ਦਾ ਕਹਿਣਾ, ਖਾਸ ਕਰਕੇ ਪਿੰਡ ਦੇ ਵਾਸੀ ਅਕਸ਼ੇ, ਰੋਬਨ, ਸਰਵਨ ਸਿੰਘ, ਵਿਸ਼ਾਲ ਸ਼ਰਮਾ ਨੇ ਦੱਸਿਆ ਕਿ ਆਵਾਜ਼ ਬਹੁਤ ਤੇਜ਼ ਸੀ, ਜਿਸ ਨਾਲ ਲੋਕ ਡਰ ਗਏ ਸੀ। ਰਾਤ ਹੀ ਅੰਮ੍ਰਿਤਸਰ ਵਿੱਚ ਸਾਢੇ ਦਸ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ blackout ਕੀਤਾ ਗਿਆ ਸੀ, ਲੇਕਿਨ ਇਸ ਦੇ ਤਿੰਨ ਘੰਟੇ ਬਾਅਦ ਰਾਤ ਇੱਕ ਵੱਜ ਕੇ ਛਪੰਜਾ ਮਿੰਟ ਤੇ ਦੁਬਾਰਾ ਪੂਰੇ ਸ਼ਹਿਰ ਵਿੱਚ blackout ਕਰ ਦਿੱਤਾ ਗਿਆ ਸੀ। ਇਹ blackout ਕਰੀਬ ਢਾਈ ਘੰਟੇ ਰਿਹਾ ਔਰ ਸਵੇਰੇ ਸਾਢੇ ਚਾਰ ਵਜੇ ਜਿਹੜੀ ਲਾਈਟ ਵਾਪਸ ਆਈ ਹੈ। ਉਧਰ ਸ਼ਹਿਰ ਵਿੱਚ ਕਿਸੇ ਵੀ ਤਰ੍ਹਾਂ ਦਾ ਪੈਨਿਕ ਨਾ ਹੋਵੇ, ਇਸ ਨੂੰ ਦੇਖਦੇ ਹੋਏ ਅੰਮ੍ਰਿਤਸਰ ਦੀ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਨੇ ਸੰਦੇਸ਼ ਸਰਕੂਲੇਟ ਕਰਵਾਇਆ। ਉਹਨਾਂ ਨੇ ਕਿਹਾ ਕਿ ਬਹੁਤ ਹੀ ਜਿਹੜੀ ਹੈ ਚੌਕਸੀ ਵਰਤਦੇ ਅੰਮ੍ਰਿਤਸਰ ਜ਼ਿਲ੍ਹਾ ਪ੍ਰਸ਼ਾਸਨ ਨੇ ਦੁਬਾਰਾ blackout ਦਾ ਅਭਿਆਸ ਕੀਤਾ। ਕਿਰਪਾ ਕਰਕੇ ਲੋਕ ਘਰਾਂ ਵਿੱਚ ਰਹਿਣ, ਘਬਰਾਉਣ ਨਹੀਂ, ਆਪਣੇ ਘਰ ਦੇ ਬਾਹਰ ਇਕੱਠਾ ਨਾ ਹੋਣ ਤੇ ਆਪਣੇ ਘਰ ਦੇ ਬਾਹਰ ਵਾਲੀਆਂ ਲਾਈਟਾਂ ਵੀ ਬੰਦ ਰੱਖਣ। ਉਧਰ ਜਲੰਧਰ ਵਿੱਚ ਵੀ ਰਾਤ ਇੱਕ ਵਜੇ ਤੋਂ ਧਮਾਕੇ ਦੀ ਆਵਾਜ਼ ਸੁਣਦੇ ਜਿਹੜੀ ਖਬਰ ਸਾਹਮਣੇ ਆਈ ਸੀ। ਅੰਮ੍ਰਿਤਸਰ ਆਦਮਪੁਰ ਦੇ ਡੀਐਸਪੀ ਕੁਲਵੰਤ ਸਿੰਘ ਨੇ ਦੱਸਿਆ ਕਿ ਦੇਰ ਰਾਤ ਨੂੰ ਕੰਟਰੋਲ ਰੂਮ ਤੇ ਸੂਚਨਾ ਮਿਲੀ ਸੀ ਕਿ ਭੋਗਪੁਰ ਇਲਾਕੇ ਦੇ ਵਿੱਚ ਕੋਈ ਬਲਾਸਟ ਹੋਇਆ। ਉਦੋਂ ਥਾਣਾ ਭਾਗਲਪੁਰ ਦੀ ਟੀਮ ਮੌਕੇ ਤੇ ਰਵਾਨਾ ਹੋ ਗਈ ਤੇ ਜਾਂਚ ਵਿੱਚ ਸਾਹਮਣੇ ਗਈ ਕਿ ਟਰੱਕ ਦਾ ਟਾਇਰ ਫਟਣ ਦੀ ਧਮਾਕੇ ਦੀ ਆਵਾਜ਼। ਇਸ ਤੋਂ ਬਾਅਦ ਪੁਲਿਸ ਦੁਆਰਾ ਆਸ-ਪਾਸ ਇਲਾਕੇ ਦੀ ਚੈਕਿੰਗ ਕੀਤੀ ਗਈ ਹੈ। ਉਧਰ ਆਪਰੇਸ਼ਨ ਸਿੰਦੂਰ ਦੀ ਸਫਲਤਾ ਤੋਂ ਬਾਅਦ ਕਿਸੇ ਵੀ ਤਰ੍ਹਾਂ ਦੀ ਸਥਿਤੀ ਨੂੰ ਨਜਿੱਠਣ ਦੀ ਤਿਆਰੀ ਕਰਦਿਆਂ ਪੰਜਾਬ ਨੇ ਵੀਹ ਜਗ੍ਹਾ ਤੇ ਫਿਰ ਮੌਕ ਡਰਿਲ ਕੀਤੀ ਹੈ। ਇਸ ਦੇ ਬਾਅਦ blackout ਹੋਇਆ। ਕਰਤਾਰਪੁਰ ਸਾਹਿਬ ਕੋਰੀਡੋਰ ਨੂੰ ਅਗਲੇ ਹੁਕਮਾਂ ਤੱਕ ਬੰਦ ਕਰ ਦਿੱਤਾ ਗਿਆ। ਫਿਰੋਜ਼ਪੁਰ ਦੇ ਹਸੈਨੀਵਾਲਾ ਤੇ ਫਾਜ਼ਿਲਕਾ ਦੇ ਸਾਦਕੀ ਬਾਰਡਰ ਤੇ ਹੋਣ ਵਾਲੀ ਰਿਟਰੀਟ ਨੂੰ ਵੀ ਬੰਦ ਕਰ ਦਿੱਤਾ ਗਿਆ। ਸਰਹੱਦੀ ਜ਼ਿਲ੍ਹੇ ਪਠਾਨਕੋਟ, ਗੁਰਦਾਸਪੁਰ, ਫਿਰੋਜ਼ਪੁਰ ਤੇ ਫਾਜ਼ਿਲਕਾ ਦੇ ਸਾਰੇ ਸਕੂਲਾਂ 'ਤੇ ਅਗਲੇ ਤਿੰਨ ਦਿਨ ਦੀਆਂ ਛੁੱਟੀਆਂ ਜਿਹੜੀਆਂ ਨੇ ਕਰ ਦਿੱਤੀਆਂ। ਉਧਰ ਪੰਜਾਬ ਸਰਕਾਰ ਵੱਲੋਂ ਪੁਲਿਸ ਵਿਭਾਗ ਦੇ ਸਾਰੇ ਮੁਲਾਜ਼ਮਾਂ ਤੇ ਅਧਿਕਾਰੀਆਂ ਦੀਆਂ ਅਗਲੇ ਹੁਕਮਾਂ ਤੱਕ ਜਿਹੜੀਆਂ ਵਾ ਉਹ ਛੁੱਟੀਆਂ ਜਿਹੜੀਆਂ ਕਰਨ ਦਾ ਫੈਸਲਾ ਕਰ ਦਿੱਤਾ ਕਿ ਕੋਈ ਵੀ ਜਿਹੜੀ ਛੁੱਟੀਆਂ ਨਹੀਂ ਲੈਣਗੇ, ਛੁੱਟੀਆਂ ਰੱਦ ਕਰ ਦਿੱਤੀਆਂ ਗਈਆਂ। ਚੌਵੀ ਘੰਟੇ ਪੁਲਿਸ ਵਾਲਿਆਂ ਨੂੰ ਡਿਊਟੀ ਤੇ ਹਾਜ਼ਰ ਰਹਿਣਾ ਪਊਗਾ। ਇਹਦੇ ਚੱਲਦਿਆਂ ਹੁਣ ਪੰਜਾਬ ਜਿਹੜੀ ਖਬਰ ਸਾਹਮਣੇ ਆਈ ਕਿ ਰਾਤ ਜਿਹੜੇ ਲੋਕ ਨੇ ਉਹ ਕਾਫੀ ਸਹਿਮ ਗਏ ਸੀ ਜਦੋਂ ਅੰਮ੍ਰਿਤਸਰ ਜ਼ਿਲ੍ਹੇ ਦੇ ਤਿੰਨ ਪਿੰਡਾਂ ਦੇ ਵਿੱਚ ਦੁਧਾਲਾ, ਜੇਠੂਵਾਲ ਅਤੇ ਪੰਧੇਰ ਪਿੰਡ ਵਿੱਚ ਜਿਹੜੀਆਂ ਨੇ ਮਜ਼ਾਈਲਾਂ ਜਿਹੜੀਆਂ ਉਹ ਡਿੱਗਣ ਦੀ ਖਬਰ ਸਾਹਮਣੇ ਆਈ ਸੀ। ਫਿਲਹਾਲ ਦੋਨਾਂ ਮੁਲਕਾਂ ਦੇ ਵਿੱਚ ਤਣਾਅ ਵਧਿਆ ਹੋਇਆ ਵਾ। ਬੀਤੇ ਦਿਨ ਭਾਰਤ ਸਰਕਾਰ ਵੱਲੋਂ ਪੁਲਵਾਮਾ ਜਿਹੜਾ ਅਟੈਕ ਉਹਦਾ ਬਦਲਾ ਲਿਆ ਗਿਆ ਸੀ ਆਪਰੇਸ਼ਨ ਸਿੰਦੂਰ ਦੇ ਤਹਿਤ। ਪਾਕਿਸਤਾਨ ਅਤੇ ਮਕਬੂਜਾ ਕਸ਼ਮੀਰ ਦੇ ਨੌ ਉਹਨਾਂ ਟਿਕਾਣਿਆਂ ਤੇ ਏਅਰ ਸਟ੍ਰਾਈਕ ਕੀਤੀ ਗਈ ਸੀ ਜਿਹੜੇ ਉਹ ਅੱਤਵਾਦੀਆਂ ਦੇ ਟਿਕਾਣੇ ਸੀ। ਖਬਰ ਇਹ ਵੀ ਆ ਰਹੀ ਹੈ ਕਿ ਹੁਣ ਤੱਕ ਉੱਥੇ ਸੌ ਤੋਂ ਵੱਧ ਨੌ ਟਿਕਾਣਿਆਂ ਤੇ ਜਿਹੜੇ ਅੱਤਵਾਦੀ, ਪਾਕਿਸਤਾਨੀ ਅੱਤਵਾਦੀ ਮਾਰੇ ਗਏ ਨੇ। ਭਾਰਤ ਨੇ ਦਾਅਵਾ ਕੀਤਾ ਕਿ ਇਸ ਏਅਰ ਸਟ੍ਰਾਈਕ ਦੇ ਵੇਲੇ ਕਿਸੇ ਵੀ ਆਮ ਪਾਕਿਸਤਾਨ ਦੇ ਆਮ ਨਾਗਰਿਕ ਜਾਂ ਉਹਨਾਂ ਦੇ ਬੁਨਿਆਦੀ ਢਾਂਚੇ ਨੂੰ ਜਿਹੜੀ ਆ ਉਹ ਕੋਈ ਵੀ ਜਿਹੜੀ ਆ ਉੱਥੇ ਨੁਕਸਾਨ ਨਹੀਂ ਹੋਇਆ। ਸਿਰਫ ਉਹਨਾਂ ਟਿਕਾਣਿਆਂ ਤੇ ਹਮਲਾ ਕੀਤਾ ਗਿਆ ਜਿੱਥੇ ਅੱਤਵਾਦੀਆਂ ਨੂੰ ਟ੍ਰੇਨ ਕੀਤਾ ਜਾ ਰਿਹਾ ਸੀ, ਅੱਤਵਾਦੀਆਂ ਨੂੰ ਪਨਾਹ ਦਿੱਤੀ ਜਾ ਰਹੀ ਸੀ, ਉਹ ਨੌ ਟਿਕਾਣੇ। ਔਰ ਇਸੇ ਦੌਰਾਨ ਇਹ ਵੀ ਖਬਰ ਸਾਹਮਣੇ ਆਈ ਕਿ ਜਿਹੜੇ ਦੁਨੀਆ ਭਰ ਦਾ ਮੋਸਟ ਖਤਰਨਾਕ ਜਿਹੜਾ ਅੱਤਵਾਦੀ ਆ ਮਸੂਦ ਅਜ਼ਹਰ, ਉਹਦੇ ਸਾਥੀਆਂ ਸਮੇਤ ਪਰਿਵਾਰਕ ਜਿਹੜੇ ਜੀ ਨੇ ਉਹ ਚੌਦਾਂ ਇਸ ਏਅਰ ਸਟ੍ਰਾਈਕ ਦੇ ਦੌਰਾਨ ਮਾਰੇ ਗਏ ਨੇ। ਫਿਲਹਾਲ ਪੰਜਾਬ ਦੇ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਵੀ ਲੋਕਾਂ ਦੇ ਵਿੱਚ ਕਾਫੀ ਜਿਹੜਾ ਵਾ ਉਹ ਸਹਿਮ ਦਾ ਮਾਹੌਲ ਬਣਿਆ ਹੋਇਆ। ਪਰ ਜ਼ਿਲ੍ਹਾ ਪ੍ਰਸ਼ਾਸਨ ਨੇ ਲੋਕਾਂ ਨੂੰ ਵਾਰ-ਵਾਰ ਅਪੀਲ ਕੀਤੀ ਆ ਕਿ ਡਰਨ ਦੀ ਕੋਈ ਲੋੜ ਨਹੀਂ ਹੈ, ਘਬਰਾਉਣ ਦੀ ਕੋਈ ਲੋੜ ਨਹੀਂ ਹੈ ਔਰ ਸਰਕਾਰ ਔਰ ਪੁਲਿਸ ਪ੍ਰਸ਼ਾਸਨ ਲੋਕਾਂ ਦੇ ਨਾਲ ਆ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।